ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਫਿਰੋਜ਼ਪੁਰ ਵੱਲੋਂ ਕੈਦੀਆਂ ਹਵਾਲਾਤੀਆਂ ਲਈ ਸੰਵਾਦ ਸਕੀਮ ਦੀ ਸ਼ੁਰੂਆਤ ਕੀਤੀ ਗਈ ਹੈ। ਇਹ ਸਕੀਮ ਪੂਰੇ ਪੰਜਾਬ ਵਿੱਚ ਸਿਰਫ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਲਾਗੂ ਕੀਤੀ ਗਈ ਹੈ ਅਤੇ ਇਸ ਸਕੀਮ ਸੰਬੰਧੀ ਇੱਕ ਕਿਤਾਬਚਾ ਵੀ ਜਾਰੀ ਕੀਤਾ ਗਿਆ। ਵਰਿੰਦਰ ਅਗਰਵਾਲ, ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਕਮ ਚੇਅਰਮੈਨ, ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਨੇ ਦੱਸਿਆ ਕਿ ਇਸ ਸੰਵਾਦ ਸਕੀਮ ਦੇ ਤਹਿਤ ਜੇਲ੍ਹ ਵਿੱਚ ਬੰਦ ਕੈਦੀ ਹਵਾਲਾਤੀ ਨਿਰਪੱਖ ਤੇ ਪਾਰਦਰਸ਼ੀ ਢੰਗ ਨਾਲ ਆਪਣੇ ਕੇਸ ਬਾਬਤ ਵੀਡੀਓ ਕਾਨਫਰੰਸ ਰਾਹੀਂ ਆਪਣੇ ਵਕੀਲ ਨਾਲ ਗੱਲਬਾਤ ਕਰ ਸਕਦੇ ਹਨ। ਉਹਨਾਂ ਦੱਸਿਆ ਕਿ ਇਹ ਸੰਵਾਦ ਸਕੀਮ ਜੇਲ੍ਹ ਵਿੱਚ ਬੰਦ ਹਵਾਲਾਤੀਆਂ ਅਤੇ ਕੈਦੀਆਂ ਲਈ ਬਹੁਤ ਹੀ ਲਾਭਦਾਇਕ ਸਿੱਧ ਹੋਵੇਗੀ। ਇਹ ਸਕੀਮ ਪੂਰੇ ਪੰਜਾਬ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਹੀ ਪਹਿਲੀ ਵਾਰ ਸ਼ੁਰੂ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਸਕੀਮ ਦੀ ਸ਼ੁਰੂਆਤ ਜੇਲ੍ਹ ਦੌਰੇ ਦੌਰਾਨ ਉਦੋਂ ਮਹਿਸੂਸ ਹੋਈ, ਜਦੋਂ ਦੇਖਿਆ ਗਿਆ ਕਿ ਜੇਲ੍ਹ ਵਿੱਚ ਬੰਦ ਹਵਾਲਾਤੀਆਂ ਦੀ ਅਦਾਲਤਾਂ ਵਿੱਚ ਫਿਜ਼ੀਕਲ ਪੇਸ਼ੀ ਘਟਾਉਣ ਕਰਕੇ ਕੈਦੀ ਹਵਾਲਾਤੀ ਦੀ ਆਪਣੇ ਵਕੀਲ ਦੇ ਨਾਲ ਮੁਲਾਕਾਤ ਬਹੁਤ ਘੱਟ ਹੁੰਦੀ ਹੈ। ਇਸ ਨੂੰ ਦੇਖਦੇ ਹੋਏ ਸੰਵਾਦ ਸਕੀਮ ਸ਼ੁਰੂਆਤ ਕੀਤੀ ਗਈ ਹੈ। ਹੁਣ ਕੈਦੀ ਹਵਾਲਾਤੀ ਜੇਲ੍ਹ ਅੰਦਰ ਬੈਠ ਕੇ ਹੀ ਜੇਲ੍ਹ ਅਧਿਕਾਰੀਆਂ ਦੀ ਮੌਜੂਦਗੀ ਵਿੱਚ ਵੀਡੀਓ ਕਾਨਫਰੰਸ ਰਾਹੀਂ DLSA ਵਿੱਚ ਬਣਾਏ ਗਏ ਸੈਂਟਰ ਵਿੱਚ ਸਿੱਧਾ ਆਪਣੇ ਵਕੀਲ ਦੇ ਨਾਲ ਕੇਸ ਬਾਬਤ ਰਾਬਤਾ ਕਰ ਸਕਦੇ ਹਨ ਅਤੇ ਆਪਣੇ ਕੇਸ ਸੰਬੰਧੀ ਮੌਜੂਦਾ ਸਥਿਤੀ ਤੇ ਜਾਣਕਾਰੀ ਲੈ ਸਕਦੇ ਹਨ। ਉਹਨਾਂ ਦੱਸਿਆ ਕਿ ਪਹਿਲਾਂ ਪਹਿਲਾਂ ਵਕੀਲ ਜੇਲ੍ਹ ਵਿੱਚ ਜਾ ਕੇ ਕੈਦੀ ਹਵਾਲਾਤੀ ਨੂੰ ਮਿਲਣ ਤੋਂ ਗੁਰੇਜ਼ ਕਰਦੇ ਸਨ, ਜਿਸ ਕਾਰਨ ਵਕੀਲ ਅਤੇ ਕੈਦੀ ਹਵਾਲਾਤੀ ਵਿਚਕਾਰ ਕੇਸ ਬਾਰੇ ਪੂਰੀ ਗੱਲਬਾਤ ਨਹੀਂ ਹੋ ਪਾਉਂਦੀ ਸੀ। ਹੁਣ ਆਨਲਾਈਨ ਮੁਲਾਕਾਤ ਦੌਰਾਨ ਵਕੀਲ ਅਤੇ ਕੈਦੀ ਹਵਾਲਾਤੀ ਵਿਚਕਾਰ ਕੋਈ ਵੀ ਆਪਸੀ ਤਾਲਮੇਲ ਦੀ ਕਮੀ ਨਹੀਂ ਹੋਵੇਗੀ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਉਹ ਬੇਸਿਕਲੀ ਡਿਸਟ੍ਰਿਕਟ ਲੀਗਲ ਸਰਵਿਸਿਜ਼ ਇੱਕ ਜਿਹੜਾ ਨਵਾਂ ਇਨੀਸ਼ੀਏਟਿਵ ਲਾਂਚ ਕਰ ਰਹੀ ਹੈ ਸੰਵਾਦ ਦੇ ਨਾਮ ਤੇ। ਅਸੀਂ ਇਹ ਦੇਖਣ ਦੇ ਵਿੱਚ ਆਇਆ ਕਿ ਜਿਹੜੇ ਜੇਲ੍ਹ 'ਚ ਬੰਦੀ ਅੰਡਰ ਟ੍ਰਾਇਲਸ ਹੈਗੇ ਹੈ, ਉਹਨਾਂ ਦਾ ਆਪਣੇ ਵਕੀਲ ਨਾਲ ਪ੍ਰੋਪਰ ਕਮਿਊਨੀਕੇਸ਼ਨ ਨਹੀਂ ਹੋ ਪਾ ਰਿਹਾ, because ਕੀ ਹੈ ਕਿ ਹੁਣ ਜਿਹੜਾ ਹੈ ਬੰਦੀਆਂ ਨੂੰ ਅਦਾਲਤ ਦੇ ਵਿੱਚ ਪੇਸ਼ੀ ਲਈ ਜਿਹੜਾ ਹੈ ਫਿਜ਼ੀਕਲ ਤੌਰ ਤੇ ਪੇਸ਼ ਨਹੀਂ ਕੀਤਾ ਜਾ ਰਿਹਾ, ਉਹਨਾਂ ਨੂੰ ਵੀਸੀ ਰਾਹੀਂ ਪੇਸ਼ ਕੀਤਾ ਜਾ ਰਿਹਾ ਹੈ। ਤਾਂ ਹੁਣ ਉਹ ਅਦਾਲਤ ਦੇ ਵਿੱਚ ਨਹੀਂ ਆਉਂਦੇ, ਤਾਂ ਆਪਣੇ ਵਕੀਲ ਨਾਲ ਉਹਨਾਂ ਦਾ ਜਿਹੜਾ ਹੈ ਉਹ ਇੱਕ ਕਮਿਊਨੀਕੇਸ਼ਨ ਜਿਹੜਾ ਹੈ ਉਹ ਨਹੀਂ ਹੋ ਪਾ ਰਿਹਾ ਹੈਗਾ। ਤਾਂ ਇਸ ਕਾਰਨ ਜਿਹੜਾ ਹੈ ਉਹਨਾਂ ਦਾ ਰਾਈਟ ਆਫ ਫੇਅਰ ਟ੍ਰਾਇਲ ਉਹ ਬ੍ਰੀਚ ਹੋ ਰਿਹਾ ਸੀਗਾ। ਰਾਈਟ ਆਫ ਫੇਅਰ ਟ੍ਰਾਇਲ ਤੁਹਾਨੂੰ ਪਤਾ ਹੀ ਹੈ ਕਿ ਆਰਟੀਕਲ 21 ਆਫ the constitution the part ਹੈਗਾ। ਸੁਪਰੀਮ ਕੋਰਟ ਨੇ ਬਹੁਤ ਸਾਰੇ ਮੁਕੱਦਮਿਆਂ ਦੇ ਵਿੱਚ ਇਹ ਗੱਲ ਨੂੰ ਕੀਤਾ ਹੈ ਕਿ ਜਿਹੜਾ ਹਰੇਕ ਬੰਦੀ ਨੂੰ ਫੇਅਰ ਟ੍ਰਾਇਲ ਮਿਲਣਾ ਚਾਹੀਦਾ ਹੈ। ਤਾਂ ਸਾਡਾ ਇਹ ਇਨੀਸ਼ੀਏਟਿਵ ਉਸ ਫੇਅਰ ਟ੍ਰਾਇਲ ਨੂੰ ਇਨਸ਼ੋਰ ਕਰਨ ਲਈ ਇੱਕ ਸਟੈਪ ਹੈਗਾ। ਤਾਂ ਇਹਦੇ ਵਿੱਚ ਇਹ ਹੈ ਕਿ ਜਦੋਂ ਹੁਣ ਬੰਦੀ ਜਦ ਅਦਾਲਤ ਦੇ ਵਿੱਚ ਨਹੀਂ ਆਂਦਾ ਤਾਂ ਉਹਦਾ ਵਕੀਲ ਨਾਲ ਕਮਿਊਨੀਕੇਸ਼ਨ ਟੁੱਟ ਜਾਂਦਾ ਹੈ, ਕਿਉਂਕਿ ਵਕੀਲ ਜਿਹੜਾ ਹੈ ਉਹ ਬੰਦੀ ਨੂੰ ਮਿਲਣ ਜੇਲ੍ਹ ਵਿੱਚ ਨਹੀਂ ਜਾਂਦਾ। ਤਾਂ ਇਸ ਕਰਕੇ ਅਸੀਂ ਸੋਚਿਆ ਵੀ ਇਹਦਾ ਕੋਈ ਇੱਕ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੋਣਾ ਚਾਹੀਦਾ ਹੈ, ਜਿਹਦੇ 'ਚ ਜਿਹੜਾ ਹੈ ਬੰਦੀ ਤੇ ਵਕੀਲ ਦਾ ਜਿਹੜਾ ਸੰਵਾਦ ਉਹ ਕਾਇਮ ਰਹਿ ਸਕੇ, ਉਹ ਆਪਣੇ ਕੇਸ ਬਾਰੇ ਜਿਹੜਾ ਹੈ ਵਕੀਲ ਤੋਂ ਜਾਣਕਾਰੀ ਹਾਸਲ ਕਰ ਸਕੇ ਤੇ ਵਕੀਲ ਨੂੰ ਜਿਹੜਾ ਹੈ ਜ਼ਰੂਰੀ ਪਹਿਲੂਆਂ ਦੀ ਜਾਣਕਾਰੀ ਦੇ ਸਕੇ, ਸੋ that ਕਿ ਉਹਨੂੰ ਪ੍ਰੋਪਰਲੀ ਡਿਫੈਂਡ ਕੀਤਾ ਜਾ ਸਕੇ ਅਦਾਲਤ ਦੇ ਵਿੱਚ। ਤਾਂ ਇਸ ਦੇ ਵਿੱਚ ਅਸੀਂ ਇਹ ਇੱਕ ਉਪਰਾਲਾ ਕੀਤਾ ਹੈ ਕਿ ਜਿੰਨੇ ਵੀ ਬੰਦੀ ਜੇਲ੍ਹ ਦੇ ਵਿੱਚ ਜਾਂਦੇ ਹੈ, ਜਦ ਪਹਿਲੀ ਵਾਰ ਜਾਣਗੇ ਤਾਂ ਉੱਥੇ ਉਹ ਜਿਹੜਾ ਹੈ ਵਕੀਲ ਦੇ ਸਾਰੇ ਪਾਰਟਿਕੂਲਰਸ ਰਿਕਾਰਡ ਦੇ ਵਿੱਚ ਮੇਨਟੇਨ ਕੀਤੇ ਜਾਣਗੇ। ਉੱਥੇ DLSA ਦਾ ਜੇਲ੍ਹ ਦੇ ਵਿੱਚ ਇੱਕ ਆਫਿਸ ਹੈ, ਉਹਦੇ ਵਿੱਚ ਪੈਰਾਲੀਗਲ ਵਲੰਟੀਅਰ ਹੈ, ਉਹ ਮੇਨਟੇਨ ਕਰੇਗਾ ਐਂਡ ਜੇਲ੍ਹ ਸਟਾਫ ਮੇਨਟੇਨ ਕਰੇਗਾ ਇਸ ਰਿਕਾਰਡ ਨੂੰ। ਫਿਰ ਜਿਹੜਾ ਹੈ ਬੰਦੀਆਂ ਨੂੰ ਆਪਣੇ ਇਸ ਰਾਈਟ ਦਾ, ਆਪਣੇ ਅਧਿਕਾਰ ਦੀ ਜਾਣਕਾਰੀ ਦੇਣ ਲਈ ਇੱਕ ਤਾਂ ਜੇਲ੍ਹ ਦੇ ਰੇਡੀਓ ਦੇ ਉੱਤੇ ਅਨਾਉਂਸਮੈਂਟ ਕੀਤੀ ਜਾਏਗੀ ਤੇ ਬਾਕੀ ਹਰ ਜਗ੍ਹਾ ਦੇ ਉੱਤੇ ਫਲੈਕਸ ਲਗਾਏ ਜਾਣਗੇ ਪ੍ਰੋਮੀਨੈਂਟ ਜਗ੍ਹਾ ਦੇ ਉੱਤੇ, ਸੋ that ਕਿ ਉਹਨਾਂ ਨੂੰ ਇਹ ਚੀਜ਼ ਇਨਫੋਰਮ ਕੀਤੀ ਜਾ ਸਕੇ ਕਿ ਉਹ ਆਪਣੇ ਵਕੀਲ ਨਾਲ ਜੇ ਰਾਬਤਾ ਕਾਇਮ ਕਰਨਾ ਚਾਹੁੰਦੇ ਹੈ ਤਾਂ ਉਹਨਾਂ ਲਈ ਇਹ ਆ ਪਾਰਟਿਕੂਲਰ ਸੋਮਵਾਰ ਤੇ ਵੀਰਵਾਰ ਵਾਲੇ ਦਿਨ ਉਹ ਜਿਹੜਾ ਹੈ 11 ਤੋਂ 12 ਵਜੇ ਤੱਕ ਆਪਣਾ ਨਾਮ ਜਿਹੜਾ ਹੈ PLV ਕੋਲੇ ਦਰਜ ਕਰਾ ਸਕਦੇ ਹੈ। ਜਦ ਉਹ 12 ਵਜੇ ਤੱਕ ਇਹ ਇਨਫੋਰਮੇਸ਼ਨ ਜਿਹੜੀ ਹੈ ਦਰਜ ਕਰ ਲਏਗਾ ਤਾਂ ਉਹ ਇਨਫੋਰਮੇਸ਼ਨ ਨੂੰ ਸਾਰੀ ਕਲੈਕਟ ਕਰਕੇ, ਕੰਪਾਈਲ ਕਰਕੇ DLSA office ਭੇਜੇਗਾ 2 ਵਜੇ ਤੱਕ। DLSA office ਜਦੋਂ ਇਨਫੋਰਮੇਸ਼ਨ ਆ ਜਾਏਗੀ ਤਾਂ ਉਸ ਤੋਂ ਬਾਅਦ ਇਹ ਇਨਫੋਰਮੇਸ਼ਨ ਅਸੀਂ ਜਿਹੜੀ ਹੈ ਬਾਰ ਐਸੋਸੀਏਸ਼ਨ ਨਾਲ ਸਾਂਝੀ ਕਰਾਂਗੇ ਉਸੇ ਦਿਨ। ਤਾਂ ਇਸ ਤੋਂ ਬਾਅਦ ਅਗਲੇ ਦਿਨ ਜਿਹੜਾ ਹੈ ਉਸ ਬੰਦੀ ਦੇ ਵਕੀਲ ਸਾਹਿਬ ਜਿਹੜੇ ਹੈਗੇ ਹੈ ਉਹ DLSA office ਦੇ ਵਿੱਚ ਆ ਕੇ ਬੰਦੀ ਨਾਲ VC ਦੇ ਉੱਤੇ ਮੁਲਾਕਾਤ ਕਰ ਸਕਣਗੇ ਤੇ ਉਹਨਾਂ ਨਾਲ ਜਿਹੜੀ ਵੀ ਪ੍ਰੋਬਲਮਸ ਹੈਗੀਆਂ ਕੇਸ ਮੁਤਲਕ ਉਹ ਸਾਂਝੀਆਂ ਕਰ ਸਕਣਗੇ। ਇਸ ਮੁਲਾਕਾਤ ਦੇ ਦੌਰਾਨ ਬੰਦੀ ਤੇ ਵਕੀਲ ਸਾਹਿਬ ਹੀ ਰਹਿਣਗੇ ਜਾਂ ਆਪਰੇਟਰ ਰਹੇਗਾ ਜਿਹੜਾ ਕਿ ਉਹ ਇਸ ਸਿਸਟਮ ਨੂੰ ਆਪਰੇਟ ਕਰੇਗਾ, ਬਟ DLSA ਦਾ ਕੋਈ ਵੀ ਆਫੀਸ਼ੀਅਲ ਜਾਂ ਜੇਲ੍ਹ ਦਾ ਆਫੀਸ਼ੀਅਲ ਨਹੀਂ ਰਹੇਗਾ, ਸੋ that ਕਿ ਉਹਨਾਂ ਦਾ ਜਿਹੜਾ ਕਮਿਊਨੀਕੇਸ਼ਨ ਹੈ ਉਹ ਇੱਕ ਪ੍ਰਿਵਿਲੇਜਡ ਕਮਿਊਨੀਕੇਸ਼ਨ ਹੈ, ਉਹ ਮੇਨਟੇਨ ਰਹਿ ਸਕੇ। ਤੇ ਇਸ ਤਰੀਕੇ ਨਾਲ ਜਿਹੜਾ ਹੈ ਜਿਸ ਤਰ੍ਹਾਂ ਜੀਰਾ ਐਂਡ ਗੁਰੂ ਹਰਸਹਾਇ ਸਾਡੀਆਂ ਕੋਰਟਸ ਹੈਗੀਆਂ, ਉੱਥੇ ਵੀ ਜਿਹੜਾ ਹੈ ਐਸਡੀਜੀਐਮ ਦੇ ਆਫਿਸ ਦੇ ਵਿੱਚ ਇਹ ਦਰਜ ਕਰਾਇਆ ਜਾਏਗਾ। ਉੱਥੋਂ ਵਕੀਲ ਸਾਹਿਬ ਜਿਹੜੇ ਐਸਡੀਜੀਐਮ ਆਫਿਸ ਦੇ ਵਿੱਚ ਪਹੁੰਚਣਗੇ ਤੇ ਉਹਨਾਂ ਦਾ ਜੇਲ੍ਹ ਨਾਲ ਵੀਸੀ ਤੇ ਕਨੈਕਟ ਕਰਾ ਕੇ ਰਿਕਾਰਡ ਸਾਰਾ ਜਿਹੜਾ ਹੈਗਾ ਉਹ ਮੇਨਟੇਨ ਜੇਲ੍ਹ ਦੇ ਵਿੱਚ ਕੀਤਾ ਜਾਏਗਾ ਤੇ ਡੀਐਲਐਸਏ ਆਫਿਸ ਫਿਰੋਜ਼ਪੁਰ ਦੇ ਵਿੱਚ ਕੀਤਾ ਜਾਏਗਾ। ਇਸ ਦਾ ਮੁੱਖ ਮੰਤਵ ਇਹੀ ਹੈ ਕਿ ਜਿਹੜਾ ਇਹਨਾਂ ਦੇ ਵਿੱਚ ਵਕੀਲ ਤੇ ਬੰਦੀ ਦੇ ਵਿੱਚ ਕਮਿਊਨੀਕੇਸ਼ਨ ਗੈਪ ਹੈ, ਉਹਨੂੰ ਬ੍ਰਿਜ ਕੀਤਾ ਜਾ ਸਕੇ, ਸੋ that ਕਿ ਬੰਦੀ ਨੂੰ ਫੇਅਰ ਟ੍ਰਾਇਲ ਮਿਲ ਸਕੇ।
ਸਰ, ਕਦੋਂ ਸਟਾਰਟ ਕੀਤਾ ਜਾ ਰਿਹਾ ਸਰ?
ਇਹ ਅੱਜ ਤੋਂ ਲਾਂਚ ਕੀਤਾ ਜਾ ਰਿਹਾ ਹੈ ਤੇ ਅਗਲੇ ਹਫਤੇ ਸੋਮਵਾਰ ਤੋਂ ਜਿਹੜਾ ਹੈਗਾ ਹੈ, ਉਹ ਇਹ ਨਾਮ ਉਹ ਹੋ ਕੇ ਤੇ ਆਪਰੇਸ਼ਨਲ ਹੋ ਜਾਏਗਾ।
ਸਰ, ਇਹ ਉਪਰਾਲਾ ਜਿਹੜਾ ਡੀਐਲਐਸਏ ਵੱਲੋਂ ਹੀ ਕੀਤਾ ਜਾ ਰਿਹਾ?
ਇਹ ਉਪਰਾਲਾ ਡੀਐਲਐਸਏ ਫਿਰੋਜ਼ਪੁਰ ਵੱਲੋਂ ਕੀਤਾ ਜਾ ਰਿਹਾ ਹੈ। ਇਹ ਪਹਿਲੀ ਵਾਰ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈ।